ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦੇ। ਇਹ ਮੁੱਦਕੀ ਵਿੱਚ ਸਥਿਤ ਹੈ ਜੀ। ਜਦੋਂ ਆਪਾਂ ਤਲਵੰਡੀ ਤੋਂ ਫਰੀਦਕੋਟ ਨੂੰ ਆਉਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਕਸਬਾ ਆਉਂਦਾ ਹੈਗਾ ਜੀ ਮੁੱਦਕੀ, ਤਾਂ ਉਸ ਜਗ੍ਹਾ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੇ ਬਹੁਤ ਸਾਰੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ, ਕਿਉਂਕਿ ਇੱਥੇ ਅੰਗਰੇਜ਼ਾਂ ਤੇ ਖਾਲਸਾ ਫੌਜ ਦੇ ਵਿੱਚ ਬਹੁਤ ਘਮਸਾਨ ਯੁੱਧ ਹੋਇਆ ਵਿਆ। ਇਹ ਸ਼ਹੀਦਾਂ ਦੀ ਧਰਤੀ ਹੈ ਜੀ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਇਸ ਦੁਨੀਆ ਦੇ ਚਲੇ ਗਏ ਸੀ, ਤਾਂ ਫਿਰ ਡੋਗਰੇ ਤੇ ਅੰਗਰੇਜ਼ ਇਸ ਗੱਦੀ ਦੇ ਲਈ ਆਪਸ ਵਿੱਚ ਝਗੜਨਾ ਸ਼ੁਰੂ ਹੋ ਗਏ ਸੀ। ਤਾਂ ਉਹਨਾਂ ਨੇ ਕੀ ਕੀਤਾ ਕਿ ਸਿੱਖ ਰਾਜ, ਯਾਨੀ ਕਿ ਜਿਹੜੀ ਸਿੱਖ ਫੌਜ ਬਚੀ ਸੀ, ਉਸ ਦੇ ਵਿੱਚ ਫੁੱਟ ਪਾਉਣੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਜਿਹੜੇ ਜਰਨੈਲ ਸੀ, ਉਹ ਆਪਣੇ ਨਾਲ ਰਲਾਉਣੇ ਸ਼ੁਰੂ ਕਰ ਦਿੱਤੇ। ਭਾਵੇਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਇਸ ਦੁਨੀਆ ਉੱਪਰੋਂ ਚਲੇ ਗਏ ਸੀ, ਪਰ ਉਹਨਾਂ ਦੀ ਫੌਜ ਹਜੇ ਵੀ ਬਹੁਤ ਜ਼ਿਆਦਾ ਤਾਕਤਵਰ ਸੀ ਤੇ ਅੰਗਰੇਜ਼ ਜਾਣਦੇ ਸੀ ਕਿ ਅਸੀਂ ਸਿੱਖ ਫੌਜ ਤੋਂ ਕਦੇ ਵੀ ਜਿੱਤ ਨਹੀਂ ਸਕਦੇ। ਇਸ ਲਈ ਉਹਨਾਂ ਨੇ ਜਿਹੜੇ ਲਾਲਚੀ ਗੱਦਾਰ ਸੀ ਤੇ ਉਦੋਂ ਦੇ ਮੁੱਖ ਲੀਡਰ ਸੀ, ਉਹਨਾਂ ਨੂੰ ਹੌਲੀ ਹੌਲੀ ਆਪਣੇ ਨਾਲ ਰਲਾਉਣਾ ਸ਼ੁਰੂ ਕੀਤਾ। ਤੇ ਉਹ ਜਿਹੜੇ ਸਿੱਖ ਲੀਡਰ ਸਨ, ਅੰਗਰੇਜ਼ਾਂ ਦੇ ਨਾਲ ਰਲ ਗਏ, ਤਾਂ ਫਿਰ ਉਹਨਾਂ ਨੇ ਕੀ ਕੀਤਾ ਕਿ ਆਪਣੀ ਫੌਜ ਨੂੰ ਆਰਡਰ ਦਿੱਤੇ ਕਿ ਉਹ ਅੰਗਰੇਜ਼ਾਂ ਦੇ ਨਾਲ ਲੜਾਈ ਲਈ ਇੱਕ ਸ਼ੁਰੂਆਤ ਕਰ ਦੇਣ, ਤਾਂ ਕਿ ਜਿੱਥੋਂ ਕਿ ਸਾਰਿਆਂ ਨੂੰ ਇਹ ਲੱਗਾ ਕਿ ਸਿੱਖ ਖਾਲਸਾ ਫੌਜ ਨੇ ਸੰਧੀ ਤੋੜਤੀ ਆ। ਇਹਦਾ ਇਲਜ਼ਾਮ ਸਾਰੀ ਸਿੱਖ ਫੌਜ ਦੇ ਉੱਪਰ ਲੱਗ ਗਿਆ। ਇਹ ਇੱਕ ਗੱਦਾਰਾਂ ਦੀ ਚਾਲ ਸੀ ਸਿੱਖ ਫੌਜ ਨੂੰ ਝੂਠੇ ਪਾਉਣ ਦੇ ਲਈ, ਕਿਉਂਕਿ ਅੰਗਰੇਜ਼ ਚੰਗੀ ਤਰ੍ਹਾਂ ਜਾਣਦੇ ਸੀ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਸ ਸਿੱਖ ਫੌਜ ਨੂੰ ਹਰਾ ਨਹੀਂ ਸਕਦੇ। ਉਸ ਟਾਈਮ ਦੇ ਉੱਪਰ ਸਿੱਖ ਫੌਜ ਦੇ ਮੁਖੀ ਕਮਾਂਡਰ ਸਨ ਤੇਜਾ ਸਿੰਘ ਤੇ ਲਾਲ ਸਿੰਘ, ਜਿਹੜੇ ਕਿ ਦੋਨੋਂ ਹੀ ਅੰਦਰੋਂ ਅੰਦਰੀ ਅੰਗਰੇਜ਼ਾਂ ਦੇ ਨਾਲ ਰਲ ਚੁੱਕੇ ਸੀ ਤੇ ਸਾਰਾ ਭੇਤ ਉਹ ਅੰਗਰੇਜ਼ਾਂ ਨੂੰ ਦਿੰਦੇ ਸੀ ਆਪਣੀ ਖਾਲਸਾ ਫੌਜ ਦਾ, ਤੇ ਪਰ ਕਿਸੇ ਨੂੰ ਮਹਿਸੂਸ ਨਹੀਂ ਸੀ ਹੋਣ ਦਿੰਦੇ। ਤੇ ਇਸ ਕਰਕੇ ਉਹਨਾਂ ਨੇ ਜਿਹੜੀ ਇੱਕ ਸਿੱਖ ਫੌਜ ਬਹੁਤ ਹੀ ਤਾਕਤਵਰ ਸੀ, ਉਹਨੂੰ ਕੀ ਕੀਤਾ ਕਿ ਤੇਜਾ ਸਿੰਘ ਨੇ ਤਿੰਨ ਹਿੱਸਿਆਂ ਵਿੱਚ ਵੰਡ ਦਿੱਤਾ ਤਾਂ ਕਿ ਉਹ ਕਮਜ਼ੋਰ ਹੋ ਸਕੇ, ਤੇ ਉਸ ਦੇ ਇੱਕ ਹਿੱਸੇ ਨੂੰ ਸਤਲੁਜ ਦੇ ਕੰਢੇ ਛੱਡ ਦਿੱਤਾ ਤੇ ਜਿਹੜੇ ਬਾਕੀ ਸੀਗੇ ਉਹਨਾਂ ਨੂੰ ਦੋ ਹਿੱਸਿਆਂ ਨੂੰ ਨਾਲ ਲੈ ਕੇ ਇਸ ਜਗ੍ਹਾ ਉੱਪਰ ਆ ਕੇ ਅੰਗਰੇਜ਼ਾਂ ਦੇ ਨਾਲ ਲੜਾਈ ਸ਼ੁਰੂ ਕੀਤੀ। ਤੇ ਉਸ ਟਾਈਮ 'ਤੇ ਅੰਗਰੇਜ਼ਾਂ ਕੋਲ 800 ਸਿਪਾਹੀ ਸਨ ਤੇ 31 ਤੋਪਾਂ ਸਨ, ਜਿਹੜੀਆਂ ਕਿ ਸਿੱਖਾਂ ਦੇ ਸਾਹਮਣੇ ਕੁਝ ਵੀ ਨਹੀਂ ਸੀ, ਕਿਉਂਕਿ ਸਿੱਖ ਫੌਜ ਕੋਲ ਬਹੁਤ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਹਥਿਆਰ ਸੀ ਤੇ ਸਿੱਖ ਫੌਜ ਸੀ। ਪਰ ਉਹਨਾਂ ਦਾ ਕੀ ਹੋਇਆ ਕਿ ਜਦੋਂ ਮੁਖੀ ਹੀ ਨਾਲ ਰਲ ਗਏ, ਤਾਂ ਫਿਰ ਸਿੱਖ ਫੌਜ ਕਰ ਵੀ ਕੀ ਸਕਦੀ ਸੀ, ਕਿਉਂਕਿ ਉਹਨਾਂ ਦੇ ਹਥਿਆਰ ਵੀ ਵੰਡ ਦਿੱਤੇ ਤੇ ਉਸ ਫੌਜ ਨੂੰ ਵੀ ਵੰਡ ਦਿੱਤਾ ਗਿਆ। ਤੇ ਇਹ ਉਹ ਖੂਹੀ ਹੈ ਜੀ, ਜਿਸ ਟਾਈਮ 'ਤੇ ਇਸ ਜਗ੍ਹਾ ਦੇ ਉੱਪਰ ਲੜਾਈ ਸ਼ੁਰੂ ਹੋਈ, ਜੰਗ ਲੜੀ ਗਈ, ਤਾਂ ਇਸ ਖੂਹ ਦੇ ਉੱਪਰ, ਇਹ ਖੂਹ ਹੈਗਾ ਜੀ ਹਲਟਾਂ ਵਾਲਾ ਖੂਹ ਹੈ।
ਬਹੁਤ ਵਧੀਆ ਅੰਦਰ ਤੋਂ ਬਣਿਆ ਹੋਇਆ, ਪਰ ਹੁਣ ਦਿਖ ਨਹੀਂ ਰਿਹਾ ਕਿਉਂਕਿ ਬਾਹਰੋਂ ਤਾਲਾ ਲੱਗਾ ਹੋਇਆ। ਤੇ ਬਾਉਲੀ ਸਾਹਿਬ ਅੱਜ ਕੱਲ੍ਹ ਇਹ ਬਣ ਚੁੱਕਾ ਤੇ ਇਹਦੇ ਥੱਲੇ ਜਲ ਹੈਗਾ। ਇੱਥੋਂ ਉਸ ਸ਼ਹੀਦ ਸਿੰਘ ਸੀ ਜਿਹੜੇ ਪਾਣੀ ਪੀਂਦੇ ਰਹੇ, ਜਲ ਛਕਦੇ ਹੋਣਗੇ। ਬਹੁਤ ਪੁਰਾਤਨ ਖੂਹੀ ਆ। ਤੇ ਪਰ ਇੱਥੇ ਆ ਕੇ ਇੱਕ ਇਹ ਵੀ ਪਤਾ ਲੱਗਦਾ ਕਿ ਆਪਾਂ ਨੂੰ ਘਰ ਦੇ ਭੇਤੀ ਹੀ ਮਰਵਾਉਂਦੇ ਜਦੋਂ ਮਰਵਾਉਂਦੇ, ਕਿਉਂਕਿ ਤੇਜਾ ਸਿੰਘ ਤੇ ਲਾਲ ਸਿੰਘ ਸਾਡੀ ਹੀ ਕੌਮ ਦੇ ਵਿੱਚੋਂ ਸੀ, ਸਿੱਖ ਖਾਲਸਾ ਫੌਜ ਦੇ ਮੁਖੀ ਸੀ ਤੇ ਉਹ ਹੀ ਜਾ ਕੇ ਅੰਗਰੇਜ਼ਾਂ ਨਾਲ ਰਲੇ ਤੇ ਉਹਨਾਂ ਨੇ ਇੰਨਾ ਵੱਡਾ ਕੰਮ ਕੀਤਾ। ਤੇ ਇੱਥੇ ਬਹੁਤ ਹੀ ਇਸ ਤਰ੍ਹਾਂ ਦੀਆਂ ਸ਼ਹੀਦਾਂ ਦੀਆਂ ਚਿੱਤਰਕਾਰੀ ਕੀਤੀ ਹੋਈ ਹੈ, ਮੂਰਤੀ ਬਣੀਆਂ ਹੋਈਆਂ ਨੇ। ਸੇਮ ਇਸ ਤਰ੍ਹਾਂ ਹੀ ਲੱਗਦਾ ਜਿਵੇਂ ਕਿ ਸਾਡੀਆਂ ਅੱਖਾਂ ਦੇ ਇਹ ਸਾਹਮਣੇ ਹੋਣ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਅੱਖੀਂ ਦੇਖ ਕੇ ਜ਼ਿਆਦਾ ਯਕੀਨ ਕਰਦੇ ਆ ਤੇ ਜਦੋਂ ਆਪਾਂ ਇਹ ਚੀਜ਼ ਦੇਖਦੇ ਹਾਂ ਤਾਂ ਉਹ ਸੱਚੀ ਮਨ ਦੇ ਅੰਦਰ ਬੈਠ ਜਾਂਦੀ ਆ। ਜਿਵੇਂ ਕਿ ਸਰੀਰ ਦੇ ਦੋ ਹਿੱਸੇ ਕਰਾ ਲਏ, ਖੋਪੜੀਆਂ ਲੁਹਾ ਲਈਆਂ, ਚਰਖੜੀਆਂ 'ਤੇ ਚੜ੍ਹੇ, ਪਰ ਆਪਣਾ ਧਰਮ ਨਹੀਂ ਹਾਰਿਆ। ਤੇ ਇੱਥੇ ਸਾਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਉਣਾ ਚਾਹੀਦਾ, ਦਿਖਾਉਣਾ ਚਾਹੀਦਾ ਕਿ ਸਾਡਾ ਸਿੱਖੀ ਦਾ ਇਤਿਹਾਸ ਕਿੰਨਾ ਹੀ ਅਮੀਰ ਆ, ਕਿੰਨੀਆਂ ਹੀ ਸ਼ਹਾਦਤਾਂ ਦੇ ਕੇ ਸਾਨੂੰ ਇਹ ਸਿੱਖੀ ਮਿਲੀ ਆ। ਬਾਬਾ ਦੀਪ ਸਿੰਘ ਜੀ ਇੰਨੇ ਰੋਹਬ ਦੇ ਵਿੱਚ ਖੜ੍ਹੇ ਨੇ, ਦੇਖ ਕੇ ਐਂ ਲੱਗਦਾ ਜਿਵੇਂ ਕਿ ਸੱਚੀ ਮੁੱਚੀ ਸਾਡੇ ਸਾਹਮਣੇ ਖੜ੍ਹੇ ਹੋਣ ਤੇ ਇੱਕ ਵੱਖਰਾ ਹੀ ਜੋਸ਼ ਮਿਲਦਾ ਇਹਨਾਂ ਤੋਂ, ਇਹਨਾਂ ਨੂੰ ਦੇਖ ਕੇ, ਕਿਉਂਕਿ ਇੰਨੀ ਉਮਰ ਦੇ ਵਿੱਚ ਵੀ ਇੱਕ 18 ਸੇਰ ਦਾ ਖੰਡਾ ਹੱਥ ਦੇ ਵਿੱਚ ਹੋਵੇ ਤੇ ਬਿਨਾਂ ਸੀਸ ਤੋਂ ਉਹ ਲੜਾਈ ਲੜੇ ਹੋਣ, ਤੇ ਫਿਰ ਦੇਖੋ ਅਸੀਂ ਕਿੱਡੀ ਵੱਡੀ ਕੌਮ ਦੇ ਵਾਰਸ ਹਾਂ। ਸਾਡੇ ਹੱਥ ਦੇ ਵਿੱਚ ਇਹਨਾਂ ਨੇ ਸਾਡੇ ਅੱਜ ਦੀ ਕੌਮ ਨੂੰ ਸੰਭਾਲਣ ਦਾ ਜੁੰਮਾ ਬਖਸ਼ਿਆ ਹੋਇਆ। ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਜਿੰਦਾ ਹੀ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ ਸੀ, ਤੇ ਅੱਜ ਵੀ ਅੱਖਾਂ ਦੇ ਸਾਹਮਣੇ ਦੇਖ ਕੇ ਲੱਗਦਾ ਕਿ ਸੱਚੀ ਇਹ ਸਾਡੇ ਬਿਲਕੁਲ ਸਨਮੁਖ ਨੇ। ਤੇ ਅਸੀਂ ਇੰਨੇ ਵੱਡੇ, ਇੰਨੇ ਅਮੀਰ, ਇੰਨੇ ਸ਼ਹੀਦਾਂ ਦੇ ਵਾਰਸ ਹਾਂ, ਸਾਨੂੰ ਬੜਾ ਮਾਣ ਹੋਣਾ ਚਾਹੀਦਾ। ਪਰ ਇਹ ਵੀ ਜ਼ਰੂਰ ਆ ਕਿ ਗੱਦਾਰ ਵੀ ਸਾਡੀ ਕੌਮ ਦੇ ਵਿੱਚੋਂ ਹੀ ਪੈਦਾ ਹੋਏ ਸੀ, ਜਿਨ੍ਹਾਂ ਨੇ ਕਿ ਇਹਨਾਂ ਸਿੱਖਾਂ ਨੂੰ ਸ਼ਹੀਦੀਆਂ ਪਾਉਣ ਲਈ ਮਜਬੂਰ ਕਰ ਦਿੱਤਾ। ਭਾਈ ਬਚਿੱਤਰ ਸਿੰਘ ਜੀ ਦਾ ਜਿਹੜੀ ਇਹ ਮੂਰਤੀ ਹੈ, ਜਦੋਂ ਆਪਾਂ ਅੰਦਰ ਵੜਦੇ ਹਾਂ ਤੇ ਵੜਨ ਸਾਰ ਹੀ ਪਹਿਲਾਂ ਇਹ ਦਿਖਦੀ ਆ, ਜਿੱਥੇ ਕਿ ਮਸਤ ਹਾਥੀ ਨੂੰ ਹਰਾਉਂਦੇ ਹੋਏ ਦਿਖਦੇ ਨੇ ਤੇ ਜਿਹੜਾ ਇਹ ਨੇਜਾ ਸਿੱਧਾ ਹਾਥੀ ਦੀ ਅੱਖ ਦੇ ਵਿੱਚ ਵੱਜਿਆ ਹੋਇਆ, ਕਿਉਂਕਿ ਹਾਥੀ ਸੀ ਜਿਹੜਾ ਨਸ਼ੇ ਦੇ ਵਿੱਚ ਪੂਰੀ ਤਰ੍ਹਾਂ ਚੂਰ ਸੀ ਤੇ ਭਾਈ ਬਚਿੱਤਰ ਸਿੰਘ ਜੀ ਬਿਲਕੁਲ ਨਹੀਂ ਘਬਰਾਏ, ਕਿਉਂਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਹੱਥ ਉਹਨਾਂ ਦੇ ਸੀਸ ਦੇ ਉੱਪਰ ਸੀ। ਤੇ ਜਦੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਸਾਡੇ ਨਾਲ ਆ ਕੇ ਖੜ੍ਹੇ ਹੋਣ ਤਾਂ ਫਿਰ ਸਾਨੂੰ ਕਿਸੇ ਚੀਜ਼ ਦਾ ਕੋਈ ਡਰ, ਕੋਈ ਭੈ ਨਹੀਂ, ਕਿਉਂਕਿ ਖਾਲਸਾ ਦਾ ਨਾਮ ਹੀ ਖਾਲਸਾ ਦਾ ਹੈਗਾ, ਜਿਹੜਾ ਕਿ ਬਿਲਕੁਲ ਪਿਓਰ ਹੈਗਾ, ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।